ਹੁਸ਼ਿਆਰਪੁਰ ਤੋਂ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਪਿੰਡ ਸੁੰਡੀਆਂ 'ਚ ਅਣਪਛਾਤੇਆਂ ਵੱਲੋਂ ਵਿਅਕਤੀ ਦੀਆਂ 9 ਬੱਕਰੀਆਂ ਚੋਰੀ ਕਰ ਲਈਆਂ ਗਈਆਂ। ਪਿਛਲੇ ਕਈ ਦਿਨਾਂ ਤੋਂ ਆਸ-ਪਾਸ ਦੇ ਇਲਾਕਿਆਂ ਵਿੱਚ ਚੋਰੀ ਦੇ ਘਟਨਾਵੱਚੇ ਵਾਧਾ ਹੋ ਰਿਹਾ ਸੀ। ਜਾਣਕਾਰੀ ਅਨੁਸਾਰ ਰਾਤ ਕਰੀਬ 10 ਵਜੇ ਪਰਿਵਾਰ ਦੇ ਸਾਰੇ ਮੈਂਬਰ ਸੌਂ ਗਏ ਸਨ ਅਤੇ ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਬੱਕਰੀ ਦੇ ਸਾਰੇ ਬੱਚੇ ਗਾਇਬ ਸਨ। ਸਾਰੀਆਂ ਬੱਕਰੀਆਂ ਦੇ ਰਸਤੇ ਕੱਟੇ ਹੋਏ ਸਨ ਅਤੇ ਚੋਰਾਂ ਨੇ ਚਾਰ ਦੀਵਾਰੀ ਦੇ ਪਿੱਛੇ ਪਾਸੇ ਤੋਂ ਸਾਰੀਆਂ ਬੱਕਰੀਆਂ ਚੋਰੀ ਕਰ ਲਈਆਂ। ਨੇੜੇ ਇੱਕ ਵਾਹਨ ਦੇ ਟਾਇਰ ਦੇ ਨਿਸ਼ਾਨ ਵੀ ਦੇਖੇ ਗਏ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਤੇ ਪੂਰਾ ਪਰਿਵਾਰ ਇਹਨਾਂ ਪਸ਼ੂਆਂ ਤੇ ਹੀ ਨਿਰਭਰ ਹੈ। ਇਹ ਮਾਮਲਾ ਇਦਾਂ ਹੋਇਆ ਜੀ ਅਸੀਂ ਪਸ਼ੂ ਵਾਲੇ ਅੰਦਰ ਬਕਰੀਆਂ ਪੰਨੀਆਂ ਸੀ। ਚੋਰ ਆਏ ਤਰਪਾਲਾਂ ਵੱਢ ਕੇ ਬਕਰੀਆਂ ਕੱਢ ਕੇ ਲੈ ਗਏ। ਕਿੰਨੀਆਂ ਬਕਰੀਆਂ ਸੀ? ਬਕਰੀਆਂ 9 ਸੀ ਜੀ। ਤੇ ਸਾਰੀਆਂ ਇੰਨੀਆਂ ਬਕਰੀਆਂ ਸੀ। ਸਾਰੀਆਂ ਬਕਰੀਆਂ ਇੰਨੀਆਂ ਸੀ ਸਾਰੀਆਂ ਬਕਰੀਆਂ ਸੂਨ ਵਾਲੀਆਂ ਸੀ। ਸਾਰਾ ਇਹ ਮਾਲ ਲੈ ਗਏ ਕੱਢ ਕੇ। ਕਿੰਨਾ ਕੁ ਨੁਕਸਾਨ ਤੁਹਾਡਾ ਲਗਭਗ ਹੋਇਆ? ਇਹ ਸਾਡਾ 1.5 ਤੋਂ 2 ਲੱਖ ਦੇ ਲਾਗੇ ਲਾਗੇ ਨੁਕਸਾਨ ਹੋਇਆ ਜੀ। ਤੱਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਤੁਸ ਨੂੰ ਤਾਂ ਅਸੀਂ ਇਹੀ ਬੇਇੱਜ਼ਤੀ ਕਰਦੇ ਆਂ ਵੀ ਸਾਡਾ ਜੇ ਤੁਹਾਡੇ ਤੋਂ ਕੋਈ ਇਚਾਰਾ ਚੱਲਦਾ ਚਲਾ ਕੇ ਦੇਖੋ ਕਰ ਕੇ ਦੇਖੋ ਕੋਈ ਅਸੀਂ ਤਾਂ ਗਰੀਬ ਬੰਦੇ ਆਂ ਰੋਟੀ ਖਾਣੇ ਆਂ ਅਸੀਂ ਕਿ ਪਸ਼ੂਆਂ ਦੇ ਸਿਰ 'ਤੇ ਰੋਟੀ ਖਾਂਦੇ ਆਂ ਤੁੰਡੀਆਂ ਅੱਡੇ ਲੱਗੇ ਮੇਰੇ ਭਰਾ ਦਾ ਡੇਰਾ ਸੀ ਵਿੱਚ ਸਾਡੀਆਂ ਬੱਕਰੀਆਂ ਵੀ ਸੀਗੀਆਂ ਨੋਹ ਬੱਕਰੀਆਂ ਸੋਣ ਵਾਲੀਆਂ 2 ਲੱਖ ਦਾ ਘਟੋ ਘਾਟ ਨੁਕਸਾਨ ਹੋ ਗਿਆ ਮੇਰੇ ਭਰਾ ਦਾ ਇੱਥੇ ਸੁੰਡੀਆਂ ਅੱਡੇ ਲੱਗੇ ਭੱਠੇ ਤੇ ਡੇਰਾ ਸੀਗਾ ਗਰੀਬ ਸੀਗਾ ਬਹੁਤ ਜ਼ਿਆਦਾ ਰੋਟੀ ਖਾਂਦੀ ਤਾਂ ਸਾਡੇ ਗਰੀਬ ਲੋਕਾਂ ਦੀ ਇਹੀ ਹੈ ਵੀ ਮਾਲ ਡੰਗਰ ਤੇ ਸਿਰ ਤੋਂ ਰੋਟੀ ਪਾਣੀ ਖਾਣਾ ਸਾਡੇ ਨਾਲ ਬਹੁਤ ਵੱਡਾ ਤਕਾ ਹੋ ਗਿਆ ਵਾਤੂ ਵਾਤ ਬੇਨਤੀ ਕੀਤੀ ਹੈ ਵੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਜੋ ਹੈ ਮਦਦ ਕਰੇ ਸਾਡੀ ਸੋਚਣਾ ਕਰਕੇ ਸਾਨੂੰ ਦੱਸੇ ਵੀ ਇਹ ਕਿਹਿਆ ਕਾਰਾ ਹੋ ਗਿਆ ਸਾਡੇ ਨਾਲ ਇਹ ਜੀ ਬੱਕਰੀਆਂ ਰਾਤ ਚੋਰ ਪੈ ਰਹੇ ਨੇ ਹਰ ਰੋਜ਼ ਇਹ ਆਪਣੇ ਕੱਲ ਜਿਹੜੀ ਪਿਛਲੀ ਰਾਤ ਬੀਤ ਗਈ ਇਸ ਰਾਤ ਛਨੀਆਂ ਤੋਂ 9-10 ਬੱਕਰੀਆਂ ਚੋਰੀ ਲੈ ਗਏ ਨੇ ਅੱਜ ਰਾਤ ਜਿਹੜਾ ਇਹ ਸਾਡੇ ਇਥੇ ਵਾਰਦਾਤ ਹੋ ਗਈ ਆ ਇੱਥੇ ਵੀ 9 ਬੱਕਰੀਆਂ ਲੈ ਗਏ ਨੇ ਤੇ ਸਾਨੂੰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਾਡੇ ਗਰੀਬਾਂ ਲੋਕਾਂ ਦੀ ਹੈਲਪ ਕੀਤੀ ਜਾਏ ਤੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਏ ਤੇ ਸਾਡਾ ਜਿਹੜਾ ਨੁਕਸਾਨ ਆ ਜਾਂ ਜਿਹੜਾ ਸਾਡਾ ਮਾਲ ਜੇ ਕਿਤੇ ਵੀ ਬਰਾਮਦ ਹੁੰਦਾ ਤਾਂ ਸਾਨੂੰ ਇਸ ਦੀ ਖਬਰ ਵੀ ਕੀਤੀ ਜਾਏ